ਅਸੀਂ ਆਪਣੇ ਸਿਰਾਂ ਦੀ ਫਸਲ ਇਸ ਲਈ ਨਹੀਂ ਪਾਲੀ ਕਿ ਤੁਸੀਂ ਇੱਕ ਦਿਨ ਆਓ ਤੇ ਇਸ ਨੂੰ ਕੱਟ ਲਵੋ। ਅਸੀਂ ਇਹ ਸਿਰ ਮਾਣ ਨਾਲ ਚੁੱਕ ਕੇ ਜਿਊਣ ਲਈ ਪਾਲੇ ਨੇ। ਇਹ ਸਿਰ ਸਾਡੀ ਪਹਿਚਾਣ ਹਨ ਤੇ ਇਹਨਾਂ ਸਿਰਾਂ ਤੇ ਸਜੀਆਂ ਦਸਤਾਰਾਂ ਸਾਡਾ ਮਾਣ ਹਨ। ਐਵੇਂ ਸਾਡੇ ਮੱਥੇ ਤੇ ਕਾਲਖ ਨਾ ਲਾਓ। ਜਾਓ, ਇਤਿਹਾਸ ਪੜ੍ਹੋ ਤੇ ਸਾਡੇ ਸਿਰਾਂ ਦੇ ਮੇਚ ਦੇ ਇਲਜ਼ਾਮ ਲੈ ਕੇ ਆਓ। ਅਸੀਂ ਸਰਫਰੋਸ਼ੀ ਦਾ ਮੁੱਲ ਤਾਰਿਆ। ਅਸੀਂ ਉਸ ਜ਼ਮੀਨ ਦੇ ਜ਼ਰਰੇ ਜ਼ਰਰੇ ਤੋਂ ਆਪਣੇ ਲਹੂ ਦਾ ਕਤਰਾ ਕਤਰਾ ਵਾਰਿਆ, ਜਿਸ ਜ਼ਮੀਨ ਤੇ ਅੱਜ ਸਾਡੇ ਸਿਰਾਂ ਦੀ ਫਸਲ ਉੱਗੀ ਹੈ। ਅਸੀਂ ਉਹ ਤਲਵਾਰਾਂ ਹਾਂ ਜਿਨ੍ਹਾਂ ਨੇ ਕਦੇ ਵੀ ਹਾਕਮ ਦੇ ਨੇਫੇ ਦੀ ਮਿਆਨ 'ਚ ਨਹੀਂ ਪੈਣਾ। ਅਸੀਂ ਆਜ਼ਾਦ ਸਿਰਾਂ ਦੇ ਕਾਫਲੇ ਹਾਂ। ਅਸੀਂ ਇਹ ਸਿਰਾਂ ਦੀ ਫਸਲ ਇਸ ਲਈ ਨਹੀਂ ਪਾਲੀ ਕਿ ਤੁਸੀਂ ਇੱਕ ਦਿਨ ਆਓ ਤੇ ਇਸ ਨੂੰ ਕੱਟ ਲਵੋ ਤੇ ਆਪਣੇ ਆਕਾ ਦੇ ਦਰਬਾਰ ਵਿੱਚ ਕਿਸੇ ਉੱਚੀ ਕੁਰਸੀ ਦਾ ਮੁੱਲ ਵੱਟ ਲਵੋ।